ਅੱਜ ਆਪਾਂ ਵੀਡੀਓ ਜੋ ਬਣਾ ਰਹੇ ਹਾਂ, ਉਹ ਸ਼ਗਨ ਸਕੀਮ ਦੇ ਸੰਬੰਧ ਵਿੱਚ ਹੈ, ਜਿਸ ਨੂੰ ਆਸ਼ੀਰਵਾਦ ਸਕੀਮ ਵੀ ਕਹਿੰਦੇ ਹਨ। ਇਹ ਸਕੀਮ ਆਫਲਾਈਨ ਅਤੇ ਆਨਲਾਈਨ ਦੋਨੋਂ ਤਰ੍ਹਾਂ ਅਪਲਾਈ ਹੁੰਦੀ ਹੈ। ਪਹਿਲਾਂ ਇਸ ਦਾ ਆਫਲਾਈਨ ਫਾਰਮ ਭਰਨਾ ਹੁੰਦਾ ਹੈ, ਉਸ ਤੋਂ ਬਾਅਦ ਇਹ ਆਨਲਾਈਨ ਅਪਲਾਈ ਕਰਨੀ ਹੁੰਦੀ ਹੈ। ਇਸ ਦੇ ਵਿੱਚ ਸਭ ਤੋਂ ਮੇਨ ਗੱਲ ਹੈ ਕਿ ਆਪਾਂ ਜਦੋਂ ਫਾਈਲ ਨੂੰ ਆਨਲਾਈਨ ਅਪਲਾਈ ਕਰ ਦਿੰਦੇ ਹਾਂ, ਉਹਦੇ ਪੂਰਾ ਡਾਟਾ ਭਰ ਦਿੰਦੇ ਹਾਂ, ਤੇ ਕਈ ਗਲਤੀਆਂ ਕਰਦੇ ਹਨ ਕਿ ਉਸ ਨੂੰ ਲੌਕ ਨਹੀਂ ਕਰਦੇ। ਜਦੋਂ ਤੱਕ ਤੁਸੀਂ ਇਸ ਫਾਈਲ ਨੂੰ ਲੌਕ ਨਹੀਂ ਕਰੋਗੇ, ਉਦੋਂ ਤੱਕ ਤੁਸੀਂ ਆਪਣੀ ਜੋ ਸਕੀਮ ਹੈ, ਉਸ ਦਾ ਲਾਭ ਹੈ ਪੰਜਾਬ ਸਰਕਾਰ ਤੋਂ ਨਹੀਂ ਲੈ ਸਕਦੇ, ਕਿਉਂਕਿ ਉਹ ਫਾਈਲ ਤੁਹਾਡੀ ਸੰਬੰਧਿਤ ਅਫਸਰ ਨੂੰ ਨਹੀਂ ਗਈ। ਅੱਜ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਪਾਰਟ ਵਨ ਦੇ ਵਿੱਚ ਦੱਸਾਂਗੇ ਕਿ ਇਸ ਦੇ ਵਿੱਚ ਕੀ ਕੀ ਡਾਕੂਮੈਂਟ ਲੱਗਦੇ ਹਨ ਤੇ ਇਹ ਸਕੀਮ ਕੀ ਹੈ, ਇਸ ਦੇ ਵਿੱਚ ਕਿਹੜੇ-ਕਿਹੜੇ ਪ੍ਰੂਫਾਂ ਦੀ ਵਰਤੋਂ ਹੁੰਦੀ ਹੈ। ਅਗਰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਤੁਸੀਂ ਸਾਨੂੰ ਚਲਦੀ ਵੀਡੀਓ ਵਿੱਚ ਤੇ ਬਾਅਦ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਸਾਨੂੰ ਮੇਲ ਕਰ ਸਕਦੇ ਹੋ, ਤੇ ਅਸੀਂ ਤੁਹਾਡੀਆਂ ਜਿੰਨੀਆਂ ਵੀ ਦਿੱਕਤਾਂ ਨੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ YouTube channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਇਸ ਦੀ ਜਾਣਕਾਰੀ ਮਿਲ ਸਕੇ। ਆਪਾਂ ਹੁਣ ਸਟਾਰਟ ਕਰਦੇ ਹਾਂ ਪ੍ਰੂਫਾਂ ਦੀ ਜਾਣਕਾਰੀ। ਅੱਜ ਜਾਣਕਾਰੀ ਦਿੱਤੀ ਜਾਵੇਗੀ ਸ਼ਗਨ ਸਕੀਮ ਸੰਬੰਧੀ। ਸ਼ਗਨ, ਇਸ ਨੂੰ ਆਸ਼ੀਰਵਾਦ ਸਕੀਮ ਕਹਿੰਦੇ ਹਨ। ਇਹ ਸਕੀਮ ਪੰਜਾਬ ਵਿੱਚ ਦੋ ਹਜ਼ਾਰ ਚੌਵੀ ਵਿੱਚ ਆਨਲਾਈਨ ਹੋਈ ਹੈ। ਇਹ ਸਕੀਮ ਵਿੱਚ ਕੀ ਕੀ ਪ੍ਰੂਫ ਦੀ ਜ਼ਰੂਰਤ ਹੈ, ਉਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਦੱਸਾਂਗੇ। ਇਹ ਸਕੀਮ ਮਾਤਾ ਪਿਤਾ ਜਾਂ ਭਰਾ ਵੱਲੋਂ ਅਪਲਾਈ ਕੀਤੀ ਜਾਂਦੀ ਹੈ। ਇਹ ਸਕੀਮ ਸਿਰਫ ਲੜਕੀ ਦੇ ਪਰਿਵਾਰ ਵੱਲੋਂ ਅਪਲਾਈ ਕੀਤੀ ਜਾਂਦੀ ਹੈ। ਜਿਸ ਵਿਅਕਤੀ ਵੱਲੋਂ ਇਹ ਫਾਈਲ ਅਪਲਾਈ ਕੀਤੀ ਜਾਣੀ ਹੈ, ਉਸ ਦਾ ਆਧਾਰ card, voter card, bank copy ਜੋ ਕਿ ਬੈਂਕ ਤੋਂ ਅਪਡੇਟ ਹੋਣੀ ਜ਼ਰੂਰੀ ਹੈ। ਨੰਬਰ ਚਾਰ, ਮਾਤਾ ਪਿਤਾ ਜਾਂ ਭਰਾ ਵੱਲੋਂ ਇਹ ਫਾਈਲ ਅਪਲਾਈ ਹੁੰਦੀ ਹੈ, ਉਹਨਾਂ ਦਾ ਆਮਦਨ ਸਰਟੀਫਿਕੇਟ, ਜਾਤੀ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਲੜਕਾ ਲੜਕੀ ਦੋਨਾਂ ਦਾ ਵਿਆਹ ਦੇ ਕਾਰਡ ਹੋਣੇ ਜ਼ਰੂਰੀ ਹਨ। ਲੜਕਾ ਅਤੇ ਲੜਕੀ ਦਾ ਆਧਾਰ ਕਾਰਡ, ਸਕੂਲ ਸਰਟੀਫਿਕੇਟ ਜਾਂ ਜਨਮ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਜੋ ਕਿ ਲੜਕਾ ਅਤੇ ਲੜਕੀ ਦੀ ਜਨਮ ਦਾ ਪ੍ਰੂਫ ਹੈ। ਸਕੀਮ ਲੈਣ ਲਈ ਲੜਕੇ ਦੀ ਉਮਰ ਇੱਕੀ ਸਾਲ ਅਤੇ ਲੜਕੀ ਦੀ ਉਮਰ ਅਠਾਰਾਂ ਸਾਲ ਹੋਣੀ ਚਾਹੀ ਜ਼ਰੂਰੀ ਹੈ। ਇਹ ਸਕੀਮ ਦਾ ਲਾਭ ਇੱਕ ਪਰਿਵਾਰ ਵਿੱਚ ਦੋ ਲੜਕੀਆਂ ਨੂੰ ਹੀ ਮਿਲਦਾ ਹੈ। ਇਹ ਸਕੀਮ ਦਾ ਲਾਭ ਜਾਰੀ ਕੀਤੀ ਜਾਣ ਵਾਲੀ ਰਾਸ਼ੀ ਇਕਵੰਜਾ ਹਜ਼ਾਰ ਰੁਪਏ ਹੈ। ਇਹ ਸਕੀਮ ਕੋਈ ਵੀ ਪਰਿਵਾਰ, ਜਾਤੀ ਦਾ ਵਿਅਕਤੀ ਲੈ ਸਕਦਾ ਹੈ ਜੋ ਪੰਜਾਬ ਦਾ ਵਸਨੀਕ ਹੈ। ਆਮਦਨ ਪੰਜਾਬ ਦੀ ਹਦਾਇਤਾਂ ਮੁਤਾਬਕ ਹੋਵੇਗੀ, ਜੋ ਕਿ ਲਗਭਗ ਤੀਹ ਹਜ਼ਾਰ ਹੁੰਦੀ ਹੈ। ਲੜਕੀ ਅਤੇ ਲੜਕੀ ਅਤੇ ਲੜਕੇ ਦੇ ਵਿਆਹ ਦੇ ਕਾਰਡ ਉੱਪਰ ਸਰਪੰਚ ਤੋਂ ਤਸਦੀਕ ਹੋਣਾ ਜ਼ਰੂਰੀ ਹੈ। ਅਗਰ ਲੜਕੀ ਦਾ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ, ਭੈਣ ਭਰਾ ਕੋਈ ਨਹੀਂ ਹੈ, ਤਾਂ ਉਹ ਲੜਕੀ ਆਪਣੀ ਸਕੀਮ ਖੁਦ ਅਪਲਾਈ ਕਰ ਸਕਦੀ ਹੈ, ਉਹ ਪੰਜਾਬ ਦੀ ਵਸਨੀਕ ਹੋਣੀ ਜ਼ਰੂਰੀ ਹੈ। ਇਹ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਕਿਉਂਕਿ ਜੋ ਵਿਅਕਤੀ ਪੰਜਾਬ ਦਾ ਵਸਨੀਕ ਹੈ, ਉਸ ਨੂੰ ਹੀ ਇਹ ਸਕੀਮ ਮਿਲਣੀ ਹੈ। ਆਪਾਂ ਅੱਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਕਿ ਇਹ ਫਾਈਲ ਆਨਲਾਈਨ ਕਿਸ ਤਰ੍ਹਾਂ ਅਪਲਾਈ ਕਰਨੀ ਹੈ, ਕਿਸ ਲਿੰਕ ਉੱਪਰ ਅਪਲਾਈ ਕਰਨੀ ਹੈ। ਇਹ ਤੁਸੀਂ ਸੇਵਾ ਕੇਂਦਰ ਤੋਂ ਵੀ ਅਪਲਾਈ ਕਰ ਸਕਦੇ ਹੋ, ਘਰ ਬੁਲਾ ਕੇ ਡੀਐਸਡੀ ਤੋਂ ਵੀ ਕਰ ਸਕਦੇ ਹੋ ਤੇ ਖੁਦ ਤੋਂ ਵੀ ਅਪਲਾਈ ਕਰ ਖੁਦ ਤੋਂ ਵੀ ਅਪਲਾਈ ਕਰ ਸਕਦੇ ਹੋ। ਅਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਜਲਦੀ ਮਿਲ ਸਕਣ।